oh wow. ਅੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੇ ਦਸਵੇਂ ਪ੍ਰਥਮ ਭਗਵਤੀ ਸਿਮਰ ਕਾ ਗੁਰੂ ਨਾਨਕ ਨੇ ਧਿਆਏ ਫਿਰ ਰੰਗਤ ਗੁਰਤੇ ਅਮਰਦਾਸ ਰਾਮਦਾਸ ਹੋਏ ਸਹਾਇ ਅਰਜਨ ਹਰ ਗੁਬਿੰਦ ਨਾਉ ਸਿਮਰਉ ਸ੍ਰੀ ਹਰਦਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਦ ਟੇ ਸਭ ਦੁੱਖ ਜਾਏ ਇਕ ਬਹਾਦਰ ਸਿਮਰਿਆਏ ਘਰ ਨਾਉ ਨੇ ਤੇ ਆਵੇ ਢਾਏ ਸਭ ਥਾਈ ਹੋਏ ਸਹਾਰੇ ਦਸਵੇਂ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਰੇ ਦਸਾਂ ਪਾਛੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰਦ ਅਧਿਆਨ ਤੁਰ ਕੇ ਬੋਲੋ ਜੀ ਪੰਜਾਬ ਪਿਆਰਿਆਂ ਚੋਹਾ ਸਾਹਿਬ ਜਦਿਆਂ ਚਾਲੀਆਂ ਮੁਕਤਿਆਂ ਅਰਿਆਂ ਜਪਿਆਂ ਤਬਿਆਂ ਜਨਾ ਨਾਮ ਜਪਿਆ ਵੰਡ ਛਕਿਆ ਦੇਹ ਚਲਾਈ ਤੇ ਗਵਾਹੀ ਦੇਖ ਕੇ ਅਣ ਰਿੱਠ ਕੀਤਾ ਤੇਰਾ ਪਿਆਰਿਆ ਆਪ ਸੁਤਿਆਰਿਆਂ ਦੀ ਕਮਾਈ ਦਾ ਧੰਤੁਰ ਕੀ ਖਾਲਸਾ ਜੀ ਬੋਲੋ ਜੀ ਅੱਲਾਹ ਹੈ ਓ ਦਿਨਾਂ ਸਿੰਘਾਂ ਸਿੰਘਣੀਆਂ ਧਰਮ 헤ਤ ਸੀਸ ਦਿੱਤੇ ਬੰਦ ਬੰਦ ਘਟਾਏ ਖੌਪਰੀਆਂ ਲੋਹਈਆਂ ਚਰਖੜੀਆਂ ਦੇ ਚੜਿਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਤੇਰਾ ਦੀ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਅੰਝਾ ਸਕਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਤੁਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿ ਦੇ ਤੋ ਵਾਹਿਗੁਰੂ ਵਾਹਿਗੁਰੂ ਚੱਤ ਆਵੇ ਚੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹ ਖਾਲਸਾ ਜੀ ਸਾਹਿਬ ਤਾ ਕਹਰ ਛੇਰ ਆਇ ਤੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਸਿੱਖਾਂ ਨੂੰ ਸਿੱਖੇ ਦਾਨ ਕੇ ਸਦਾਨ ਕੇ ਸਦਾਨ ਦਹਿਤ ਦਾਨ ਬੇਬੇਕ ਦਾਨ ਵਿਸਾਹ ਦਾਨ ਪਰੋਸਾ ਦਾਨ ਦਨ ਸਰਦਾਨ ਨਾਮ ਵਧਾਰ ਸ੍ਰੀ ਅਮਰਤ ਉਸਰ ਸਾਹਿਬ ਜੀ ਦੇ ਦਰਸ਼ਨ ਸ਼ਨਾਣ ਚੌਂਕੀਆਂ ਝੰਡੇ ਬੁੰਗੇ ਜੁਗੋ ਜੋਗ ਅਟਲ ਧਰਮ ਦਾ ਜੈਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਮੀਵਾ ਮੱਤ ਉੱਚੀ ਮੱਤ ਦਾ ਰਾਖਾ ਭਵਾਏ ਗੁਰੂ ਹੇ ਆਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਗੀਆ ਸ੍ਰੀਮਨ ਕਾਨ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਤਾ ਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੇਦਾਰ ਅਤੇ ਸੇਵਾ ਸੰਭਾਲ ਦਾ ਦਨ ਪ੍ਰੀਤਾਰੇ ਖਾਲਸਾ ਜੀਨ ਬਖਸ਼ੂ ਹੇ ਨਿਮਾਣਿਆਂ ਦੇ ਮਾਨ ਨਤਾਲਿਆਂ ਦੇ ਤਾਣ ਨਿਉਟਿਆਂ ਦੀ ਓਟ ਤਨ ਪੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋੜੜੀ ਹੈ ਸੱਚੇ ਪਾਤਸ਼ਾਹ ਜੀ ਚਾਰ ਪਹਿਰ ਵਹਿਣਾ ਆਪ ਜੀ ਦੇ ਧਾਰੇ ਅੰਦਰ ਬਪੀਤ ਹੋਈ ਚਾਰ ਪਹਿਰ ਦਿਹਾੜਾ ਆਪਣੇ ਧਾਰੇ ਅੰਦਰ ਬਪੀਤ ਕਰਾਉਣਾ ਅਮਰ ਸ਼ਹੀਦ ਤਨ ਤਨੰਨ ਬਾਬਾ ਦੀਪ ਸਿੰਘ ਜੀ ਤਰਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਵਿਖੇ ਸਤਿਗੁਰੂ ਜੀ ਆਵਾਜ਼ ਦੀ ਸੋਹਣੇ ਸਿੰਘਾਸਨ ਨੂੰ ਪਿਆਰ ਕਿਤੇ ਗਹਿ ਹਨ ਆਪਰੇ ਕਿਰਪਾ ਗੁਰੂ ਸਿੰਘਾਸਨਾਂ ਦੇ ਪ੍ਰਕਾਸ਼ ਮਨੋ ਕਰਕੇ ਕੁल्ले ਦਰਸ਼ਨ ਦੇਦਾਰ ਪਾਵਨ ਪਰਮਾਨੰਭੁਸ਼ ਕੀ ਸੰਗਤਾਂ ਨੂੰ ਕਿਰਤਾ ਕਰੂ ਦਰਪੇ ਆਈ ਸੰਗਤ ਦੇ ਦਰਹਾਜ਼ਰੀ ਹੈ ਲੋ ਫਿਰ ਪੇਟਾ ਆਵਾਜ਼ ਸੇਵਾਵਾ ਦਰ ਪ੍ਰਵਾਰ ਕਰਨੀਆਂ ਦਰ ਓਂਕਾਰ ਓ ਸਿੱਖੀ ਸਦਕ ਪ੍ਰਸਾਦ ਨਾਮ ਧਾਨ ਰਖਣਾ ਸ਼ੋਭ ਪਾਵਨਾਵਾਂ ਪੂਰੀਆਂ ਕਰਨੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਸੋਖਾ ਸ੍ਰਸਥਾਨਾ ਤੋਂ ਪ੍ਰਕਾਸ਼ ਸਥਾਨਾ ਦਿਨ ਜਾਨ ਦੀ ਅਗਿਆ ਬਖਸ਼ੂ ਰਸਤੇ ਚ ਅੰਗ ਸੰਗ ਸਹਾਈ ਹੋਣਾ ਸੇਈ ਪਿਆਰੇ ਮੇਣ ਜਿਨ੍ਹਾਂ ਮਰਿਆਦੀ ਦਾ ਨਾਮ ਚਿਤਿਆਵੇ ਆਰ ਸੋਨਾ ਚੜ੍ਹਦੀ ਕਲਾ ਮੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਦੀ ਕੀ ਫਤਹਿ ਬੋਲੇ

Thank you.